ਅਠਾਰਾਂ ਸੌ ਸਤਵੰਜਾ ਦੇ ਗਦਰ 'ਚ ਫੇਰ ਉਹਨਾਂ ਨੂੰ ਇਹੀ ਲੱਗਾ ਵੀ ਇਹ ਬੰਦੇ ਸੀ ਜਿਹੜੇ ਇੱਥੋਂ, ਇਹ ਫੇਰ ਨਾ ਸਾਡੇ ਕਿਤੇ ਅੱਗੇ ਵਾਲਾ ਕਰਨ, ਵੀ ਅੱਗੇ ਇਹਨਾਂ ਨੇ ਸਾਨੂੰ ਰੋਕੀ ਰੱਖਿਆ, ਹੁਣ ਵੀ ਇਹਨਾਂ ਕੋਲੇ ਅਜੇ ਤਾਜ਼ਾ ਹੀ ਆ ਕੰਮ, ਵੀ ਉਸ ਸੋਚ ਨਾਲ ਤਾਂ ਅਜੇ ਵੀ ਇਹ ਪਰਨਾਏ ਵੀ ਹੈ।
ਹੂੰ ਜੀ
ਫਿਰ ਇਹਨਾਂ ਨੇ ਇੱਕ ਫੌਜ ਦੇ ਵਿੱਚ ਇਹ ਜਿਹੇ ਡੇਰਾ ਦਾ ਡੇਰੇਦਾਰ ਪੈਦਾ ਕੀਤੇ ਜਿਨ੍ਹਾਂ ਨੂੰ ਐਨ ਤੋਤੇ ਵਾਂਗੂ ਪੜ੍ਹਾਤਾ ਵੀ ਤੁਸੀਂ ਜਾ ਕੇ ਉੱਥੇ ਕਰਨਾ ਕੀ ਹੈ।
ਠੀਕ ਹੈ।
ਉਹ ਇਹ ਸਾਰੇ ਹੈ ਜਿਹੜੇ ਚਿੱਟੇ ਝੋਲੇ ਪਾਉਂਦੇ ਆ, ਜਿਨ੍ਹਾਂ ਦੇ ਗਿੱਟਿਆਂ ਤੱਕ ਝੋਲਾ, ਇਹਨਾਂ ਦੇ ਜਿੰਨੇ ਮੁਖੀ ਆ ਸਾਰੇ ਉਹ ਤਕਰੀਬਨ ਫੌਜੀ ਹੈ।
ਜੀ। ਠੀਕ ਹੈ।
ਫੌਜ 'ਚੋਂ ਉਹਨਾਂ ਨੇ ਭੇਜੇ, ਫੌਜ 'ਚੋਂ ਉਹਨਾਂ ਦੀਆਂ ਤਨਖਾਹਾਂ ਪੈਨਸ਼ਨਾਂ ਆਉਂਦੀਆਂ ਰਹੀਆਂ। ਫਿਰ ਇਹਨਾਂ ਨੇ ਐਡੇ ਐਡੇ ਗਪੌੜ ਜੋੜੇ ਆ ਕੇ, ਭਾਵੇਂ ਉਹ ਅਤਰ ਸਿੰਘ ਸੀ, ਭਾਵੇਂ ਆ ਜਗਰਾਉਂ ਦੇ ਕੋਲਲਾ ਡੇਰਾ ਸੀ ਜਾਂ ਦੂਜੇ ਸੀ ਸਾਰੇ, ਇਹਨਾਂ ਦੇ ਫਿਰ ਗਪੌੜ ਉਹ ਸੁਣਨ ਵਾਲੇ ਆ ਬਈ ਜੀ ਗੁਰੂ ਗੋਬਿੰਦ ਸਿੰਘ ਆ ਕੇ ਸਾਡੇ ਤਾਂ ਇੱਥੇ ਪਹਿਰਾ ਦਿੰਦੇ ਰਹੇ ਆ, ਡਿਊਟੀ ਮੇਰੀ ਉਹ ਕਰਦਾ ਰਿਹਾ ਫੌਜ 'ਚ, ਗੁਰੂ ਗੋਬਿੰਦ ਸਿੰਘ ਆਪ ਫੌਜ ਦੀ ਵਰਦੀ ਪਾ ਕੇ ਡਿਊਟੀ ਕਰਦਾ ਰਿਹਾ, ਫਲਾਨੇ ਸ਼ਹੀਦ ਡਿਊਟੀਆਂ ਕਰਦੇ ਰਹੇ ਆ।
ਜੀ। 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 ਜੀ।
ਵੀ ਉਹ ਜਦੋਂ ਅੰਗਰੇਜ਼ ਹਾਜ਼ਰੀ ਲਾਉਂਦੇ ਸੀ ਅਸੀਂ ਉੱਥੇ ਹਾਜ਼ਰ ਹੁੰਦੇ ਸੀ, ਉਹ ਅਸੀਂ ਇੱਥੇ ਹੁੰਦੇ ਸੀ।
ਜੀ।
ਇਹੋ ਜਿਹੀਆਂ ਫਿਰ ਇਹਨਾਂ ਨੇ ਮਨ ਘੜਤ ਕਹਾਣੀਆਂ ਜੋੜੀਆਂ ਬਹੁਤ ਆਪਦੇ ਨਾਲ।
ਠੀਕ ਹੈ।
ਉਹ ਜੋੜ ਕੇ ਫਿਰ ਲੋਕ ਸੀਗੇ ਵਿਚਾਰੇ, ਇੱਕ ਕਹਿ ਦਈਏ ਉਹ ਸਿੱਖ ਰਾਜ ਵੱਲੋਂ ਥੋੜ੍ਹੇ ਜਿਹੇ ਹੋਏ ਵੇ ਸੀ, ਜਿਵੇਂ ਕਹਿ ਦਈਏ ਦਬੇ ਵੇ ਸੀ, ਅੰਗਰੇਜ਼ਾਂ ਨੇ ਆ ਕੇ ਦਬਾਏ ਵੇ ਸੀ, ਅੰਗਰੇਜ਼ਾਂ ਦਾ ਆ ਕੇ ਰੂਲ ਬੜਾ ਕਰੜਾ ਸੀ, ਉਹ ਡੰਡਾ ਫੇਰਦੇ ਸੀ।
ਦਬੇ ਵੇ ਸੀ।
ਉਹ ਸਾਰੇ ਕਾਸੇ ਤੋਂ ਘਬਰਾਏ ਹੋਏ ਲੋਕਾਂ ਨੇ ਇਹਨਾਂ ਦਾ ਮਤਲਬ ਜਿਵੇਂ ਕਹਿ ਦਈਏ ਲੜ ਫੜਨਾ। ਫਿਰ ਇਹਨਾਂ ਨੇ ਉਹਦੇ 'ਚ ਪੜ੍ਹਿਆ ਕੀ, ਇਹਨਾਂ ਨੂੰ ਪਤਾ ਲੱਗਾ ਵੀ ਸਾਰੇ ਜਿੰਨੇ ਸਿੱਖ ਧਰਮ ਦੇ ਲੋਕ ਆ ਜਾਂ ਇਹ ਮਹਾਰਾਜਾ ਰਣਜੀਤ ਸਿੰਘ ਦੇ ਨਾਲ ਜੁੜੇ ਹੋਏ ਲੋਕ ਆ, ਉਹ ਜਿਹੜੇ ਇਤਿਹਾਸਕ ਥਾਂ ਆ ਉਹਨਾਂ 'ਤੇ ਜਾਂਦੇ ਆ।
ਹੂੰ।
ਇਹਨਾਂ ਨੇ ਫਿਰ ਜਿੰਨੀਆਂ ਆਪਦੀਆਂ ਠਾਠਾਂ ਬਣਾਈਆਂ, ਜਿੰਨੇ ਆਪਦੇ ਡੇਰੇ ਬਣਾਏ, ਉਹ ਸਾਰੇ ਉਹਨਾਂ ਇਤਿਹਾਸਕ ਸਥਾਨਾਂ ਦੇ ਬਰਾਬਰ ਬਣਾਏ।
ਠੀਕ ਹੈ।
ਕੋਈ ਦੋ ਕਿਲੋਮੀਟਰ 'ਤੇ ਆ, ਕੋਈ ਤਿੰਨ ਕਿਲੋਮੀਟਰ 'ਤੇ ਆ, ਉਹ ਸਾਰੇ ਉੱਥੇ ਬਣਾਏ। ਕਿਉਂਕਿ ਸਾਡਾ ਇਹ ਕੀ ਹੈ ਵੀ ਜਦੋਂ ਅਸੀਂ ਕਿਸੇ ਜਾਂਦੇ ਹਾਂ ਉਦੋਂ ਸਾਡਾ ਸੁਭਾਅ ਹੁੰਦਾ ਵੀ ਯਾਰ ਨਾਲ ਇੱਕ ਹੋਰ ਠਾਠ ਆਪਾਂ ਉਹ ਵੀ ਦੇਖ ਜਾਈਏ,
ਹਾਂ, ਵੀ ਇੱਕ ਗੁਰਦੁਆਰਾ ਇੱਥੇ ਆ, ਮੱਥਾ ਟੇਕ ਜਾਈਏ।
ਬਈ ਇੱਥੇ ਮੱਥਾ ਟੇਕ ਜਾਈਏ। ਬਸ ਉੱਥੋਂ ਫਿਰ ਇਹ ਵੱਧਦਾ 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 ਇੰਨਾ ਵੱਧ ਗਿਆ ਵੀ ਇਹਨੇ ਫਿਰ ਇਸ ਵੇਲੇ ਮਤਲਬ ਤੁਸੀਂ ਇਹ ਦੇਖੋ ਵੀ ਸਾਡੇ ਲੋਕਾਂ ਨੂੰ ਇੰਨੇ ਬੁੱਧੂ ਬਣਾ ਲਿਆ।
ਸਹੀ ਹੈ।
ਜਿਹੜੇ ਬਾਬੇ ਨੇ ਕਿਰਤ ਕਰੋ ਦਾ ਸੁਨੇਹਾ ਦਿੱਤਾ, ਜਿਹੜੇ ਬਾਬੇ ਨੇ ਵੰਡ ਛਕੋ ਦਾ ਸੁਨੇਹਾ ਦਿੱਤਾ, ਇਹ ਬੰਦੇ ਏਡੇ ਢੀਠ ਆ ਵੀ ਆਪਦਾ ਪ੍ਰਸ਼ਾਦਾ ਵੀ ਆਪ ਨਹੀਂ ਲਾਹ ਸਕਦੇ। ਜਦੋਂ ਕੋਈ ਢੀਠ ਆਪਦੀ ਰੋਟੀ ਨਹੀਂ ਲਾਹ ਸਕਦਾ, ਰੋਟੀ ਵੀ ਪੱਕੀ ਪਕਾਈ ਭਾਲਦਾ, ਏਦੂ ਨਿਕੰਮਾ ਕੌਣ ਜੰਮੂ, ਏਦੂ ਨਿਕੰਮਾ ਕੌਣ ਹੋਊ?
ਜੀ। ਜੀ।
ਤੇ ਉਹ ਕਿਰਤ ਕੀ ਕਰਦਾ ਹੋਊ? ਸਾਨੂੰ ਦੱਸ ਦੇਣ ਕੀ ਕਿਰਤ ਕਰਦੇ ਆ। ਕਿਉਂਕਿ ਉਹਨੇ ਤਾਂ ਤਿੰਨ ਸਿਧਾਂਤ ਦਿੱਤੇ, ਕਿਰਤ ਕਰਨ ਦਾ, ਨਾਮ ਜਪਣ ਦਾ ਤੇ ਵੰਡ ਛਕਣ। ਨਾਮ ਜਪਣ ਤੇ ਆ ਕੇ ਕਈ ਵਾਰੀ ਦੰਦਾ ਫਸ ਜਾਂਦਾ।
ਜੀ।
ਮੈਨੂੰ ਸਵਾਲ ਕਰਦੇ ਆ, ਅੱਗੇ ਵੀ ਕਈਆਂ ਨੇ ਕੀਤਾ ਵੀ ਯਾਰ ਨਾਮ ਜਪਣ ਕੀ ਹੁੰਦਾ, ਚੱਲ ਦੋ ਤਾਂ ਸਮਝ ਆਉਂਦੀ ਹੈ ਵੀ ਨਾਮ ਜਪਣਾ ਤਾਂ ਇਹੀ ਹੈ ਵੀ ਵਾਹਿਗੁਰੂ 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 ਸਤਨਾਮ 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 ਕਰੀ ਚਲੋ, ਇਹ ਨਾਮ ਜਪ, ਇਹ ਨਾਮ ਜਪਣ ਨਹੀਂ ਸੀ।
ਜੀ। ਜੀ।
ਨਾਮ ਜਪਣ ਉਦੋਂ ਜ਼ਰੂਰੀ ਸੀ ਜ਼ਰੂਰੀ ਕਿਉਂ ਸੀ? ਕਿਉਂਕਿ ਜਿਹੜੀਆਂ ਬਾਣੀਆਂ ਸੀ, ਸਾਰਾ ਕਾਵਿ ਰੂਪ 'ਚ ਹੈ ਗੁਰੂ ਗ੍ਰੰਥ ਸਾਹਿਬ।
ਜੀ।
ਕਾਵਿ ਰੂਪ 'ਚ ਸਾਰਿਆਂ ਕੋਲੇ ਗੁਰੂ ਗ੍ਰੰਥ ਸਾਹਿਬ ਹੈ ਨਹੀਂ, ਕਿਉਂਕਿ ਹੱਥ ਲਿਖਤ ਸੀ।
ਜੀ।
ਦੂਜੇ ਸਾਰੇ ਬਹਿ ਕੇ ਸੁਣਦੇ ਹੁੰਦੇ ਸੀ, ਉਹਨੂੰ ਯਾਦ ਕਰਦੇ ਸੀ, ਇੱਕ ਜਣਾ ਬੋਲਦਾ ਹੁੰਦਾ ਸੀ।
ਜੀ।
ਜੇ ਉਹ ਰੋਜ਼ ਉਹ ਬਾਣੀ ਨੂੰ ਨਹੀਂ ਦੁਹਰਾਉਂਦੇ ਤਾਂ ਉਹ ਭੁੱਲ ਜਾਂਦੀ ਸੀ।
ਜੀ।
ਜੇ ਉਹ ਦੁਹਰਾਉਣਗੇ ਤਾਂ ਭੁੱਲਣਗੇ ਨਹੀਂ।
ਜੀ।
ਜੇ ਉਹ ਦੁਹਰਾਉਣਗੇ ਤਾਂ ਜਿਹੜੀਆਂ ਬਾਣੀ ਦੇ ਵਿੱਚ ਕਈਆਂ ਵਾਂਗਾਂ ਗੱਲਾਂ ਉਹਨਾਂ ਤੇ ਪਹਿਰਾ ਦੇਣਗੇ, ਨਹੀਂ ਤਾਂ ਭੁੱਲ ਜਾਣਗੀਆਂ।
ਜੀ। ਭੁੱਲ ਜਾਣਗੀਆਂ।
ਇਹਨੂੰ ਕਹਿੰਦੇ ਸੀ ਨਾਮ ਜਪਣਾ।
ਜੀ।
ਹੁਣ ਉਹਦੀ ਲੋੜ ਨਹੀਂ ਗੀ। ਹੁਣ ਉਹ ਸਾਡੇ ਕੋਲੇ ਮੋਬਾਈਲ 'ਚ ਵੀ ਪਿਆ, ਸਾਡੇ ਕੋਲੇ ਉਹਦੇ ਅਰਥ ਵੀ ਪਏ ਆ, ਸਾਡੇ ਕੋਲ ਸਾਧਨ ਇੰਨੇ ਹੋ ਗਏ ਵੀ ਹੁਣ ਤੁਸੀਂ ਜਿਹੜਾ ਮਰਜ਼ੀ ਪੰਨਾ ਜਦੋਂ ਮਰਜ਼ੀ ਖੋਲ੍ਹ ਕੇ ਕੱਢ ਸਕਦੇ ਹੋ, ਪੜ੍ਹ ਸਕਦੇ ਹੋ।
ਜੀ।
ਅਤੇ ਉਦੋਂ ਉਹਦੀ ਬਹੁਤ ਲੋੜ ਸੀ, ਉਹਨੂੰ ਨਾਮ ਜਪਣਾ ਕਹਿੰਦੇ ਸੀ ਬਈ ਉਹ ਦੁਬਾਰੇ ਦੁਬਾਰੇ ਉਹਨੂੰ ਕਵਿਤਾ ਨੂੰ ਯਾਦ ਕਰਕੇ ਉਹਦੇ 'ਤੇ ਪਹਿਰਾ ਵੀ ਦੇਣ ਅਤੇ ਉਹਨੂੰ ਆਪਦਾ ਅੰਗ ਬਣਾ ਕੇ ਰੱਖਣ।
ਜੀ। ਜੀ।
ਆਹ ਸੀ ਉਹ ਨਾਮ ਜਪਣਾ।
ਅੱਛਾ, ਇਹ ਇੱਕ ਇਹ ਇੱਕ ਡੇਰਾ, ਡੇਰੇ ਮਤਲਬ ਡੇਰੇ ਵੀ ਕਈ ਤਰ੍ਹਾਂ ਦੇ ਆ, ਜਿਵੇਂ ਡੇਰਾ ਸੈਸਾ।
ਹਾਂ,
ਇਹ ਡੇਰਾ ਤਾਂ ਮਤਲਬ ਥੋੜ੍ਹੇ ਸਮੇਂ ਦਾ ਹੀ ਚਰਚਾ 'ਚ ਆਇਆ, ਵਿਵਾਦ ਕਈ ਜੁੜੇ। ਇਹ ਇਹ ਡੇਰੇ ਬਾਰੇ ਤੁਸੀਂ ਸਟੱਡੀ ਕੀਤੀ ਹੈ ਵੀ ਇਹਦਾ ਕੀ?
ਅਸਲ 'ਚ ਇਹਦੀ ਸਟੱਡੀ ਮੈਂ ਸਾਰੇ ਆਪਣੇ ਦਰਸ਼ਕਾਂ ਨੂੰ ਕਹੂੰਗਾ, ਇਹਦੀ ਸਟੱਡੀ ਬਹੁਤ ਡੂੰਘੀ ਕੀਤੀ ਆ ਪੰਥਪ੍ਰੀਤ ਨੇ।
ਠੀਕ ਹੈ।
ਪੰਥਪ੍ਰੀਤ ਦਾ ਇਹਦੇ 'ਤੇ ਬਹੁਤ ਕੰਮ ਕੀਤਾ ਹੋਇਆ। ਉਹ ਸਾਰਾ ਕੰਮ ਆਪਾਂ ਜੇ ਦੁਹਰਾਵਾਂਗੇ ਨਾ, ਆਪਾਂ ਨੂੰ ਉਹ ਬਹੁਤ ਟਾਈਮ ਲੱਗ ਸਕਦਾ। ਉਹ ਅੱਧੇ ਪੌਣੇ ਘੰਟੇ 'ਚ ਸਾਰੀ ਕਿੱਥੋਂ ਚੱਲਿਆ, ਕੌਣ ਕਿਹਦੇ ਡੇਰੇ 'ਚੋਂ ਕੌਣ ਵੱਖ ਹੋਇਆ, ਕਦੋਂ ਹੋਇਆ, ਸਾਰਿਆਂ ਦਾ ਪਿਛੋਕੜ ਇਸੇ ਡੇਰਿਆਂ ਨਾਲ ਜੁੜਦਾ।
ਜੀ।
ਇਸੇ ਡੇਰਿਆਂ ਦੇ ਵਿੱਚੋਂ ਸਾਰੇ ਵੱਖ ਹੋਏ ਆ।
ਜੀ।
ਸਾਰੇ ਹੀ ਗੁਰੂ ਗ੍ਰੰਥ ਸਾਹਿਬ ਦੀਆਂ ਤੁਕਾਂ ਵਰਤਦੇ ਆ। ਸਾਰਿਆਂ ਦਾ ਹੀ ਮਗਰੋਂ ਆ ਕੇ ਉਹ, ਕਿਉਂਕਿ ਜਿਵੇਂ ਕਹਿੰਦੇ ਹੁੰਦੇ ਆ ਨਾ ਵੀ ਆਪਦਾ ਪੱਗਾਂ ਦੇ ਰੰਗ ਤੇ ਉਹ ਸਾਰਾ ਕੁਝ ਤਾਂ ਬਦਲਣਾ ਹੀ ਹੁੰਦਾ।
ਹੂੰ।
ਜਿਵੇਂ ਇਹਨਾਂ ਨੇ ਚੋਲੇ ਉਹ ਚਿੱਟੇ ਪਾ ਲਏ, ਅੰਮ੍ਰਿਤ ਇਹ ਨਹੀਂ ਛਕਦੇ, ਨਿਸ਼ਾਨ ਸਾਹਿਬ ਇਹ ਨਹੀਂ ਲਾਉਂਦੇ, ਤੇ ਕਈ ਕੁਛ ਆ।
ਜੀ।
ਮਤਲਬ ਇਹ ਸਾਰਾ ਫਿਰ ਇਹ ਕੁਛ ਨਾ ਕੁਛ ਬਦਲੀ ਕਰ ਲੈਂਦੇ ਆ। ਹੈ ਸਾਰਿਆਂ ਦੀ ਰਾਲ ਪਾਲ ਜਾ ਕੇ ਉੱਥੇ ਹੀ ਰਲਦੀ ਆ। ਇਹ ਪੰਥਪ੍ਰੀਤ ਦਾ ਉਹ ਸੁਣਿਆ ਜਾ ਸਕਦਾ, ਅੱਧੇ ਪੌਣੇ ਘੰਟੇ ਦਾ ਲੈਕਚਰ ਆਉਂਦਾ ਹੈ। ਹਾਂਜੀ, ਇਸ ਵਿਸ਼ੇ 'ਤੇ ਸਪੈਸ਼ਲ ਇਸ ਵਿਸ਼ੇ ਤੁਸੀਂ ਉਹ ਕਰੋ, ਜੇ ਬਾਹਲੀ ਗੱਲ ਹੋਈ ਮੈਂ ਤੁਹਾਨੂੰ ਲਿੰਕ ਭੇਜ ਦੂੰਗਾ ਉਹਦਾ, ਤੁਸੀਂ ਇਹਦੇ ਉਹ ਪਾ ਦਿਓ, ਮਤਲਬ ਵਿੱਚ ਹੀ ਡਿਸਕ੍ਰਿਪਸ਼ਨ ਕਹਿੰਦੇ ਹੁੰਦੇ ਹਾਂ, ਉਹਦੇ 'ਚ ਪਾ ਦਿਓ ਤਾਂ।
ਹੂੰ, ਇਸ ਵਿਸ਼ੇ 'ਤੇ। ਹੂੰ। ਅੱਛਾ, ਇੱਕ ਇੱਕ ਹੋਰ ਆ, ਮਤਲਬ ਇੱਦੋਂ ਚਲੋ ਇਹ ਵੀ ਤੁਸੀਂ ਕਿਹਾ ਵੀ ਜਿਹੜੇ ਇੱਕ ਨਵੇਂ ਡੇਰੇ ਚਰਚਾ ਦੇ ਵਿੱਚ ਆਏ ਮਸਤਾਂ ਦੇ, ਜਿੱਥੇ ਨਸ਼ਾ ਵੀ ਚੱਲਦਾ ਹੈ, ਖਾਸ ਕਰਕੇ ਨਕੋਦਰ ਵਾਲਾ ਡੇਰਾ, ਉਹ ਉਹ ਡੇਰੇ ਦਾ ਬਾਰੇ ਕੁਛ ਤੁਹਾਡੇ ਤੁਸੀਂ ਕੁਛ ਕੀਤਾ?
ਹੂੰ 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 ਦੇਖੋ ਜੀ, ਇੱਕ ਗੱਲ ਤੁਹਾਨੂੰ ਦੱਸਦਾ ਵੀ ਜਦੋਂ ਇੱਥੋਂ ਮੁਸਲਮਾਨ ਗਏ ਆ ਨਾ,
ਹਾਂ।
ਇਹ ਦੋ ਲਹਿਰਾਂ ਚੱਲੀਆਂ ਸੀਗੀਆਂ। ਇੱਕ ਲਹਿਰ ਚੱਲੀ ਆ ਸੂਫੀ ਮਤ ਦੀ, ਇੱਕ ਲਹਿਰ ਚੱਲੀ ਆ ਭਗਤਾਂ ਦੀ।
ਜੀ।
ਭਗਤਾਂ ਦੇ ਵਿੱਚ ਜਿੰਨੇ ਭਗਤ, ਭਗਤ ਰਵਿਦਾਸ, ਭਗਤ ਕਬੀਰ, ਭਗਤ ਨਾਮਦੇਵ, ਭਗਤੋ ਜਿੰਨੇ ਭਗਤਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ 'ਚ ਦਰਜ ਹੈ, ਉਹ ਸਾਰੇ ਉਸ ਲਹਿਰ ਦੇ ਧੰਨੇ ਭਗਤ ਸਮੇਤ ਉਸ ਲਹਿਰ 'ਚੋਂ ਆਏ ਆ।
ਜੀ।
ਭਗਤਾਂ ਨੂੰ ਜਦੋਂ ਦਿਸਿਆ ਭਗਤ ਕਿਹੋ ਜਿਹੇ ਬੰਦੇ ਸੀ ਜਿਹੜੇ ਸਮਾਜਿਕ ਕੋਹੜ ਨੂੰ ਆਪਦੀ ਕਵਿਤਾ 'ਚ ਨੰਗਾ ਕਰਦੇ ਸੀ।
ਜੀ।
ਸਮਾਜ ਦੇ ਵਿੱਚ ਫੈਲੇ ਹੋਏ ਵਹਿਮ ਭਰਮ, ਕੁਰੀਤੀਆਂ, ਪੰਡਤਵਾਦ, ਬ੍ਰਾਹਮਣਪੁਣਾ, ਉਹਦੇ ਸਾਰਿਆਂ 'ਚ ਨੰਗੇ। ਕਬੀਰ ਦੇ ਤਾਂ ਸ਼ਲੋਕ ਏਡੇ ਤਿੱਖੇ ਆ ਵੀ ਉਹ ਤਾਂ ਡਾਂਗ ਵਾਂਗੂ ਵੱਜਦੇ ਆ।
ਹੂੰ। ਜੀ।
ਉਹ ਤਾਂ ਬ੍ਰਾਹਮਣ ਨੂੰ ਵੀ ਕਹਿੰਦਾ ਆਂਦਾ, ਜਾਂ ਤੂੰ ਬ੍ਰਾਹਮਣ ਬ੍ਰਾਹਮਣੀ ਜਾਇਆ ਆਣ ਵਾਟ ਕਾਹੇ ਨਹੀਂ ਆਇਆ, ਉਹਦਾ ਫਿਰ ਸਾਡੇ ਵਾਂਗੂ ਹੀ ਤੂੰ ਜੰਮਿਆ। ਜੇ ਤੂੰ ਕਹਿੰਦਾ ਬ੍ਰਾਹਮਣੀ ਜਾਇਆ, ਫਿਰ ਹੋਰ ਕਿਤੋਂ ਦੀ ਕਾਹਤੋਂ ਨਹੀਂ ਆਇਆ?
ਹੂੰ।
ਵੀ ਜਿਵੇਂ ਅਸੀਂ ਜੰਮੇ ਮਾਂ ਦੇ ਪੇਟ ਚੋਂ ਨਿਕਲੇ ਉਵੇਂ ਤੂੰ ਨਿਕਲੇ।
ਹੂੰ।
ਮਤਲਬ ਇਹ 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 ਸੀਗੀ ਭਗਤਾਂ ਦੀ।
ਜੀ।
ਜਿਹੜੀ ਉਹ ਤੁਸੀਂ ਕਹਿੰਦੇ ਆ ਉਹ ਸੂਫੀਆਂ ਦੀ ਸੀ।
ਹੂੰ।
ਸੂਫੀਆਂ ਦੇ ਮੱਤ ਦੇ ਵਿੱਚੋਂ, ਕਿਉਂਕਿ ਸੂਫੀਆਂ ਨੇ ਲੋਕਾਂ ਦੇ ਵਿੱਚ ਆਪਦੀ ਪਹੁੰਚ ਬਣਾ ਲਈ।
ਜੀ।
ਪਹੁੰਚ ਕਿਵੇਂ ਬਣਾਈ ਉਹਨਾਂ ਨੇ? ਉਹ ਜਿਹੜਾ ਜਿਹੜਾ ਮੁਸਲਮ ਧਰਮ ਦੇ ਵਿੱਚ ਕੁਛ ਮਾੜੀਆਂ ਮੋਟੀਆਂ ਕੁਰੀਤੀਆਂ ਆਈਆਂ ਸੀ, ਕੁਛ ਵਹਿਮ ਭਰਮ ਕੁਝ ਉਹ ਆਇਆ ਸੀ ਉਹਦੇ 'ਚ ਵੀ, ਕਿਉਂਕਿ ਬਰਾਬਰ ਉਹਦੇ 'ਚ ਵੀ ਚੱਲਿਆ ਨਾ, ਉਹਦੇ 'ਚ ਉਹਨਾਂ ਨੇ ਸਾਫ਼ ਕਰਨਾ ਸ਼ੁਰੂ ਕੀਤਾ।
ਹੂੰ।
ਇਹ ਦੋਏ ਸਫਾਈਆਂ ਚੱਲੀਆਂ ਸੀ।
ਜੀ।
ਉਹਨਾਂ ਸਫਾਈਆਂ ਦੇ ਵਿੱਚੋਂ ਆਹ ਜਿਹੜੇ ਡੇਰੇ ਆ ਸਾਰੇ ਇਹ ਨਿਕਲੇ ਵੇ ਆ, ਕਿਉਂਕਿ ਮਗਰੋਂ ਵਿਗਾੜ ਆਉਂਦਾ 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 ਆਉਂਦਾ, ਜਿਵੇਂ ਸਾਡੇ ਠਾਠਾਂ ਬਣ ਗਈਆਂ ਉਵੇਂ ਇਹਨਾਂ ਦੇ ਇਹ ਜਿਹੜੇ ਨਸ਼ੇ ਵਾਲੇ ਸੀ।
ਹੂੰ।
ਬਾਕੀ ਤੁਹਾਨੂੰ ਮੈਂ ਹੋਰ ਦੱਸ ਦਿੰਦਾ, ਕੋਈ ਧਰਮ ਨਹੀਂ ਹੈ ਜਿਹੜਾ ਇਹੋ ਜਿਹਾ ਨਸ਼ੇ ਤੋਂ ਰੋਕਦਾ।
ਹਾਂ। ਜੀ।
ਕਹਿ ਲਓ ਤੁਸੀਂ ਅੰਮ੍ਰਿਤ ਛਕਣਾ ਨਾ, ਨਿਹੰਗਾਂ ਤੋਂ ਛਕ ਲਓ, ਮੀਟ ਵੀ ਖਾ ਲਓ, ਸ਼ਰਾਬ ਵੀ ਪੀ ਲਓ, ਕੋਈ ਰੋਕ ਨਹੀਂ।
ਹੂੰ। ਜੀ। ਜੀ।
ਛਕਾਉਂਦੇ ਆ, ਸਾਹਮਣੇ ਤੁਹਾਡੇ ਝਟਕਾ ਬਣਾਉਂਦੇ ਆ।
ਜੀ।
ਪਰ ਅੱਛਾ ਸ਼ਰਾਬ ਨੂੰ ਪੰਜ ਰਤਨੀ ਕਹਿ ਕੇ ਚੱਕ ਦਿਓ ਦੇ ਫੱਟੇ, ਕੋਈ ਡਰ ਨਹੀਂ।
ਜੀ।
ਜੇ ਤੁਸੀਂ ਜਮਾਂ ਨਹੀਂ ਡੱਕਾ ਛਕਣਾ, ਆਹ ਜਿਹੜੇ ਚਿੱਟਿਆਂ ਚੋਲਿਆਂ ਵਾਲੇ ਫਿਰਦੇ ਇਹਨਾਂ ਤੋਂ ਛਕ ਲਓ।
ਜੀ।
ਇਹ ਇਹ ਤੁਹਾਨੂੰ ਗੰਢਾ ਖਾਣ ਤੋਂ ਵੀ ਰੋਕਦੇ ਆ ਵੀ ਤੁਸੀਂ ਗੰਢਾ ਵੀ ਨਹੀਂ ਖਾਣਾ।
ਜੀ।
ਮਤਲਬ ਦੋ ਕਿਸਮ ਦਾ ਹੋ ਗਿਆ ਅੰਮ੍ਰਿਤ ਵੀ।
ਜੀ।
ਮਤਲਬ ਸਾਡੇ ਵੰਡੇ ਵੇ ਆ।
ਹੂੰ।
ਐਸੇ ਪਿੰਡ ਚ ਕੌਂਕੇ ਕਲਾਂ ਚ ਜਿਹਦੇ ਚ ਆਪਾਂ ਪੋਡਕਾਸਟ ਕਰਨ ਲੱਗੇ ਆ, ਇੱਥੇ ਇੱਕ ਬਾਬਾ ਰੋਡੂ ਆ, ਉੱਥੇ ਸ਼ਰਾਬ ਚੜ੍ਹਦੀ, ਜਿੰਨੇ ਜਿਹੜੇ ਵੇਲੇ ਮਰਜ਼ੀ ਜਾ ਵੜੋ, ਸ਼ਾਮ ਨੂੰ ਪੰਜਾਹ ਸੱਠ ਬੰਦੇ ਬੈਠੇ ਹੁੰਦੇ ਆ।
ਜੀ। ਜੀ। ਚੜ੍ਹਦੀ ਹੈ। ਜੀ।
ਸਾਡੇ ਸ਼ਰਾਬ ਵਾਲੇ ਬਾਬੇ ਵੀ ਲੱਭੇ ਵੇ ਆ।
ਹੂੰ।
ਇਸੇ ਤਰ੍ਹਾਂ ਬਾਬਾ ਲਾਲ ਸਿੰਘ ਸਾਡੇ ਪਿੰਡ ਦਾ, ਮੇਰਾ ਪਿੰਡ ਦਾ ਉਧਰ ਹੈ, ਸਾਡੇ ਪਿੰਡ ਦਾ ਉਧਰ ਦਾ ਉਹ, ਉਹਦੇ ਵੀ ਸ਼ਰਾਬ ਚੜ੍ਹਦੀ ਹੈ।
ਹੂੰ। ਜੀ।
ਅਸੀਂ ਸ਼ਰਾਬ ਵਾਲੇ ਬਾਬੇ ਵੀ ਲੱਭ ਲਏ, ਬਹਾਨਾ ਉਹਦਾ ਤੇ ਪੀਣੀ ਆਪ।
ਹੂੰ। ਜੀ।
ਅਸੀਂ ਮੀਟ ਵਾਲੇ ਵੀ ਲੱਭ ਲਏ, ਅਸੀਂ ਸੁੱਖਾ ਤੇ ਸਿਗਰਟਾਂ ਵਾਲੇ ਵੀ ਲੱਭ ਲਏ, ਅਸੀਂ ਬਾਬੇ ਵੀ ਆਪਦੇ ਉਹੋ ਜਿਹੇ ਲੱਭ ਲਏ ਜਿਹੇ ਜਿਹੀਆਂ ਸਾਡੀਆਂ ਆਦਤਾਂ ਸੀ।
ਹੂੰ।
ਆ ਉਹ ਸਾਡੇ ਮਨ ਨੂੰ ਪੜ੍ਹਨਾ ਜਾਣਦੇ ਆ ਵੀ ਇਹ ਕੀ ਚਾਹੁੰਦੇ ਕੀ ਆ, ਉਹੋ ਜਿਹਾ ਡੇਰਾ ਬਣਾ ਲੈਂਦੇ ਬਸ।
ਹੂੰ। ਡੇਰਿਆਂ ਵੱਲ ਲੋਕਾਂ ਦਾ ਜਾਣ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਦੇਖੋ ਜੀ, ਜਾਣ ਦਾ ਕਾਰਨ ਮੈਂ ਤੁਹਾਨੂੰ ਦੱਸਦਾ, ਆਮ ਘਰਾਂ 'ਚ ਕੁੱਤੇ ਰੱਖੇ ਵੇ ਆ।
ਹਾਂਜੀ।
ਮੈਂ ਦਰਸ਼ਕਾਂ ਨੂੰ ਕਹਿੰਦਾ, ਜਦੋਂ ਕੁੱਤੇ ਨੂੰ ਤੁਸੀਂ ਬਾਹਰ ਘੁਮਾਉਣ ਵਾਸਤੇ ਲੈ ਕੇ ਜਾਂਦੇ ਨਾ, ਜਿਹੜੇ ਵੇਲੇ ਲੈ ਕੇ ਜਾਂਦੇ ਆ, ਉਹ ਛਾਲਾਂ ਮਾਰਨ ਲੱਗ ਜਾਂਦਾ। ਜੇ ਤੁਸੀਂ ਉਹਦੇ ਸੰਗਲੀ ਪਾਉਂਦੇ, ਸੰਗਲੀ ਚੱਕ ਲਈ, ਛਾਲਾਂ ਮਾਰਨ ਲੱਗ ਜੂ ਵੀ ਮੈਨੂੰ ਬਾਹਰ ਲੈ ਕੇ ਚੱਲਿਆ। ਜਵਾਕ ਆ, ਰੁੜਦਾ ਭਾਵੇਂ, ਬੋਲਣਾ ਨਹੀਂ ਆਉਂਦਾ, ਉਹਨੂੰ ਤੁਸੀਂ ਦੋ ਦਿਨ ਗੇੜਾ ਬਾਹਰ ਕਢਾ ਦਿਓ, ਜਦੋਂ ਤੁਸੀਂ ਬਾਹਰ ਨੂੰ ਤੁਰੋਗੇ ਨਾ ਤੇ ਖੌਰੂ ਪਾ ਦੂ ਉਹ ਵੀ ਮੈਨੂੰ ਲੈ ਕੇ ਚੱਲੋ ਬਾਹਰ। ਇਹ ਸਾਡੀ ਪ੍ਰਵਿਰਤੀ ਹੈ, ਜਾਨਵਰਾਂ ਦੀ ਵੀ ਹੈ ਤੇ ਮਨੁੱਖਾਂ ਦੀ ਵੀ ਹੈ। ਬਾਹਰ ਘਰੋਂ ਬਾਹਰਲੇ ਵਾਤਾਵਰਨ 'ਚ ਜਾਣਾ, ਸਾਡੇ ਬਾਹਰਲੇ ਵਾਤਾਵਰਨ 'ਚ ਇਕੱਲੇ ਮਰਦ ਨੂੰ ਜਾਣ ਦੀ ਆਗਿਆ,
ਜੀ।
ਔਰਤਾਂ ਨੂੰ ਨਾ ਤਾਂ ਅਸੀਂ ਪਹਾੜਾਂ 'ਤੇ ਲਿਜਾਂਦੇ, ਨਾ ਉਹਨਾਂ ਨੂੰ ਕਿਸੇ ਨੇ ਗੋਆ ਲਿਜਾਣਾ, ਨਾ ਉਹਨਾਂ ਨੂੰ ਕਿਸੇ ਹੋਰ ਘੁੰਮਣ ਵਾਸਤੇ ਰਾਜਸਥਾਨ ਲਿਜਾਣਾ।
ਹੂੰ ਹੂੰ
ਉਹਨਾਂ ਕੋਲੇ ਦੋ ਹੀ ਹੈ, ਇੱਕ ਮੱਸਿਆ ਤੇ ਇੱਕ ਪੁੰਨਿਆ, ਜਿੱਥੇ ਉਹ ਬਿਨਾਂ ਝਿਜਕ ਤੋਂ ਜਾ ਸਕਦੀਆਂ, ਜਿੱਥੇ ਘਰ ਦੇ ਮਰਦ ਵੀ ਨਹੀਂ ਰੋਕਦੇ।
ਹੂੰ ਜੀ ਜੀ
ਉੱਥੇ ਫਿਰ ਜਦੋਂ ਬੀਬੀਆਂ ਚੱਲ ਗਈਆਂ, ਫਿਰ ਬੀਬੇ ਵੀ ਨਾਲ ਉਹ ਮਗਰ ਲਾ ਹੀ ਲੈਂਦੀਆਂ, ਜਾ ਵੜਦੇ, ਐਂ ਪੀੜਾਂ ਵੱਧਦੀਆਂ,
ਜੀ ਹੂੰ
ਐਂ ਵੱਧਦੀਆਂ ਪੀੜਾਂ।
ਜੀ।
ਹਾਂ,
ਨਹੀਂ, ਮੈਂ ਇਹ ਕਹਿੰਦਾ ਸੀਗਾ ਵੀ ਇੱਧਰ ਲੋਕਾਂ ਦਾ ਆਮ ਸ- ਮਤਲਬ ਲੋਕਾਂ ਦਾ ਡੇਰਿਆਂ ਵਾਲੇ ਪਾਸੇ ਨੂੰ ਰੁਝਾਨ ਕਿਉਂ ਵੱਧ ਰਿਹਾ? ਚਾਹੇ ਡੇਰਾ ਕੋਈ ਵੀ ਹੋਵੇ, ਚਾਹੇ ਡੇਰਾ ਸਿਰਸਾ ਰਿਹਾ, ਡੇਰਾ ਰਾਧਾ ਸੁਆਮੀ ਹੈ, ਡੇਰੇ ਜਿਹੜੇ ਤੁਸੀਂ ਠਾਠਾਂ ਦੀ ਗੱਲ ਕਰਦੇ ਹੋ, ਇੱਧਰ ਲੋਕਾਂ ਦਾ ਰੁਝਾਨ ਇੱਧਰ ਮਤਲਬ ਖਾਸ ਕਰਕੇ ਚਲੋ ਤੁਸੀਂ ਠਾਠਾਂ ਨੂੰ ਛੱਡ ਕੇ ਜਿਹੜੇ ਬਾਕੀ ਡੇਰੇ ਆ, ਮਤਲਬ ਉਹਨਾਂ ਦੇ ਵੱਲ ਲੋਕਾਂ ਦਾ ਧਿਆਨ ਕਿਉਂ ਵੱਧ?
ਮੈਂ ਤੁਹਾਨੂੰ ਇਹੀ ਦੱਸਿਆ ਵੀ ਉਹਨਾਂ ਜਿਵੇਂ ਹੁਣ ਤੁਸੀਂ ਲਾ ਲਓ ਵੀ ਦੋ ਕਿਸਮ ਦਾ ਨੈਟਵਰਕ ਹੈ, ਜਿਹੜੇ ਤਾਂ ਰਾਧਾ ਸੁਆਮੀਆਂ ਦਾ ਨੈਟਵਰਕ ਹੈ, ਉਹ ਤਾਂ ਮੱਧ ਵਰਗ 'ਚ ਆ ਸਾਰੇ 'ਚ, ਤੁਸੀਂ ਵੇਖ ਲਓ ਸਾਰੇ ਮੱਧ ਵਰਗ 'ਚ ਆ ਉਹ, ਕਿਉਂਕਿ ਉਹਨਾਂ ਦੀ ਸਿੱਖਿਆ ਵੀ ਮੱਧ ਵਰਗੀ ਹੈ, ਉਹਨਾਂ ਦੀ ਜਿਹੜਾ ਉੱਥੇ ਗੱਲ ਵਿਚਾਰ ਕਰਦੇ ਉਹ ਵੀ ਮੱਧ ਵਰਗ ਵਾਲੀ ਕਰਦੇ ਆ।
ਜੀ ਜੀ
ਜਿਹੜਾ ਡੇਰਾ ਸਿਰਸਾ ਉਹਦੀ ਆਮ ਜਿਹੜੇ ਛੋਟਾ ਤਬਕਾ ਉਹਦੇ 'ਚ ਜ਼ਿਆਦਾ ਪਹੁੰਚ ਹੈ, ਕਿਉਂਕਿ ਗੱਲਾਂ ਉਹਨਾਂ ਦੇ ਕੰਮ ਦੀਆਂ ਕਰਦੇ ਆ।
ਹੂੰ
ਸਾਡੇ ਕੰਮ ਦੀ ਕੌਣ ਗੱਲ ਕਰਦਾ, ਸਾਨੂੰ ਕੋਈ ਗੁੰਮਰਾਹ ਕਿੰਨਾ ਕਰਦਾ, ਸਾਨੂੰ ਕੋਈ ਜਿਵੇਂ ਅਸੀਂ ਕਿਸੇ ਸਾਧ ਦੇ ਪ੍ਰਵਚਨ ਤੋਂ ਸੁਣ ਲੈਂਦੇ ਹਾਂ, ਸਾਡੇ ਸਾਹਮਣੇ ਬੈਠਾ,
ਹੂੰ
ਪਰ ਹੈ ਅਸੀਂ ਅਨਪੜ੍ਹ ਹਾਂ, ਅਸੀਂ ਪੜ੍ਹ ਅਸੀਂ ਸਕਦੇ ਨਹੀਂ। ਜੇ ਤਾਂ ਅਸੀਂ ਪੜ੍ਹਦੇ ਹੋਈਏ ਫੇਰ ਤਾਂ ਅਸੀਂ ਕਿਸੇ ਉਹੋ ਜਿਹੀ ਵਿਚਾਰਧਾਰਾ ਨੂੰ ਪੜ੍ਹ ਕੇ ਉਹਦੇ ਮਗਰ ਲੱਗਾਂਗੇ ਵੀ ਇਹ ਵਿਚਾਰਧਾਰਾ ਯਾਰ ਮੈਨੂੰ, ਜਿਵੇਂ ਤੁਸੀਂ ਗੁਰੂ ਗ੍ਰੰਥ ਸਾਹਿਬ ਲਾ ਲਓ ਜਾਂ ਬਰਾਬਰ ਦਾ ਕੋਈ ਹੋਰ ਲਾ ਲਓ, ਵੀ ਜੇ ਉਹਨੂੰ ਪੜ੍ਹ ਕੇ ਉਹਦੇ ਮਗਰ ਲੱਗੀਏ ਤਾਂ ਪੜ੍ਹ ਕੇ ਮਗਰ ਲੱਗਣ ਦਾ ਤਾਂ ਫਿਰ ਕਿਰਤ ਕਰਨ ਦਾ ਸੁਨੇਹਾ ਹੀ ਮਿਲੂਗਾ, ਫਿਰ ਉਹ ਦੂਜਾ ਤਾਂ ਮਿਲਣਾ ਨਹੀਂ।
ਹੂੰ
ਇਸ ਕਰਕੇ ਫਿਰ ਇਹ ਡੇਰਾਵਾਦ ਹੈ ਜਿਹੜਾ, ਇਹ ਲੋਕਾਂ ਨੂੰ ਸਿੱਧੇ ਪ੍ਰਵਚਨ ਉਹੋ ਜਿਹੇ ਸੁਣਾਉਂਦਾ ਜਿਹੜੇ ਲੋਕਾਂ ਦੇ ਕੰਮ ਦੇ ਹੁੰਦੇ ਆ।
ਹੂੰ
ਉਹਨਾਂ ਸਭ ਨੂੰ ਪਤਾ ਵੀ ਘਰਾਂ ਦੇ ਵਿੱਚ ਲੋਕ ਔਖੇ ਆ। ਅੱਛਾ ਹੋਰ ਸੁਣ ਲਓ ਇੱਥੇ ਕੌਂਕਿਆਂ ਦੇ ਆਸੇ-ਪਾਸੇ ਹੈ ਬਹੁਤ ਵੱਡੀ ਪੱਧਰ ਤੇ, ਕੌਂਕਿਆਂ ਦੇ ਆਸੇ-ਪਾਸੇ ਹੀ ਸਾਰੇ ਮਿਸਤਰੀ ਪਰਿਵਾਰ ਚੋਂ ਆ ਜਿਹੜੇ ਸਾਧ ਆ।
ਜੀ, ਠੀਕ ਹੈ।
ਜੋਰਾ ਸਿਉਂ ਲੈ ਲਓ ਬੱਧਣੀ ਵਾਲਾ ਮਿਸਤਰੀ, ਲੋਪੋ ਵਾਲਾ ਲੈ ਲਓ ਮਿਸਤਰੀ, ਸਾਡੇ ਪਿੰਡ ਵਾਲਾ ਸਨੇਰਾ ਵਾਲਾ ਨਾਹਰ ਸਿਉਂ ਲੈ ਲਓ ਮਿਸਤਰੀ, ਬਾਬਾ ਨੰਦ ਸਿਉਂ ਲੈ ਲਓ ਮਿਸਤਰੀ। ਮਿਸਤਰੀ ਕੋਈ ਕਿਉਂ ਆ? ਇਹ ਵੀ ਇੱਕ ਵਜ੍ਹਾ।
ਹੂੰ ਕਾਰਨ
ਵਜ੍ਹਾ ਇਹਦੀ ਇਹ ਹੈ ਵੀ ਮਜ਼ਦੂਰ ਆ ਜਿਹੜੇ, ਉਹਨੂੰ ਅਸੀਂ ਹੋ ਉੱਥੇ ਬਹਾ ਦਿੰਦੇ ਹਾਂ ਵੀ ਹੋ ਤੇਰੀ ਰੋਟੀ ਉੱਥੇ ਆਉਂਦੀ ਜੋ ਨਾ, ਚੱਲ ਓਏ ਉੱਥੇ ਖਾ ਲਾ ਰੋਟੀ।
ਜੀ,
ਇਹਨਾਂ ਨੇ ਬਣਾਉਣੇ ਬਣਾਉਣੇ ਹੁੰਦੇ ਮਕਾਨ, ਮਿਸਤਰੀ ਨੂੰ ਅਸੀਂ ਬਹਾਉਂਦੇ ਹਾਂ ਆਪਦੇ ਕੋਲੇ ਕੋਲੇ ਬਹਾ ਕੇ ਫਿਰ ਉਹ ਸਾਰੇ ਘਰਾਂ ਦਾ ਦੁੱਖ ਸਾਡਾ ਮਹੀਨਾ, ਦੋ ਮਹੀਨੇ, ਤਿੰਨ ਮਹੀਨੇ, ਚਾਰ ਮਹੀਨੇ ਮਕਾਨ ਬਣਾਉਂਦਾ ਰਹਿੰਦਾ। ਚਾਰ ਮਹੀਨੇ ਫਿਰ ਉਹ ਬੀਬੀ ਤੋਂ ਵੀ ਸੁਣੀ ਜਾਂਦਾ ਦੁੱਖ ਦਰਦ ਵੀ ਕੀ ਆ ਘਰ 'ਚ, ਬੰਦਿਆਂ ਤੋਂ ਵੀ ਸੁਣੀ ਜਾਂਦਾ। ਜਦੋਂ ਉਹ ਦਸਾਂ ਘਰਾਂ 'ਚ ਜਾਂਦਾ ਉਹਨੂੰ ਪੁੱਛ ਯਾਰ ਸਾਰਿਆਂ ਦਾ ਦੁੱਖ ਦਰਦ ਤਾਂ ਇੱਕੋ ਹੀ ਆ, ਉਹਦਾ ਉਹ ਮਾਸਟਰ ਬਣ ਜਾਂਦਾ।
ਹੂੰ
ਜਦੋਂ ਉਹਦਾ ਮਾਸਟਰ ਬਣ ਜਾਂਦਾ ਫਿਰ ਉਹਦੇ ਹੀ ਉਹ ਤਵੀਤ ਦੇਣੇ ਸ਼ੁਰੂ ਕਰ ਦਿੰਦਾ ਵੀ ਆਹ ਹੀ ਇਹਨਾਂ ਦੀ ਲੋੜ ਹੈ ਯਾਰ, ਇਹਨੂੰ ਵਰਤ ਲਾ, ਤਾਂ ਐ ਮਿਸਤਰੀ ਮੂਹਰੇ ਆਉਂਦੇ ਸਾਰੇ।
ਹੂੰ।